ਇਹ ਹੈ ਜੀ ਕਿ ਇੱਕ ਐਸਪੀ ਸਾਹਿਬ ਦਾ ਦਫ਼ਤਰ ਕੋਲ ਹੁੰਦੇ ਹੋਏ ਔਰ ਨਾਲ ਹੀ ਦੁਕਾਨਾਂ ਹੁੰਦੀਆਂ ਹੋਈਆਂ, ਇੱਥੇ ਚੋਰੀ ਹੋ ਗਈ ਆ, ਬਹੁਤ ਮਾੜੀ ਗੱਲ ਆ। ਪ੍ਰਸ਼ਾਸਨ ਬੜਾ ਢਿੱਲਾ ਆ ਫਿਰ ਤਾਂ। ਅਸੀਂ ਅੱਗੇ ਵੀ ਡਾਕਟਰ ਸਾਹਿਬ ਦੇ ਚੋਰੀ ਹੋਈ ਆ, ਹੋਰ ਮਨੀ ਚੇਂਜਰ ਦੇ ਵੀ ਸਾਹਮਣੇ ਵੀ ਚੋਰੀ ਹੋਈ ਆ, ਪਰ ਪ੍ਰਸ਼ਾਸਨ ਬੜਾ ਸੁੱਤਾ ਪਿਆ ਹੈ ਜੀ।
ਨਾ ਜੀ ਆਪਣਾ?
ਚੰਦਰ ਮੋਹਨ ਗੇਰਾ।
ਹਾਂਜੀ ਸਰ।
ਗੇਰਾ ਮਨੀ ਚੇਂਜਰ।
ਹਾਂਜੀ ਸਰ।
ਐਸਪੀ ਆਫਿਸ ਦੇ ਬਾਹਰ ਨਗਰ ਨਿਗਮ।
ਸਰ, ਕੀ ਮਾਮਲਾ ਕੀ ਅੱਜ ਜਿਹੜਾ ਤੁਸੀਂ?
ਸਵੇਰੇ ਸਾਨੂੰ ਸਵਾ ਸੱਤ ਵਜੇ ਪੀਸੀਆਰ ਦਾ ਫੋਨ ਆਇਆ ਕਿ ਤੁਹਾਡੇ ਸ਼ਟਰ ਚੁੱਕਿਆ ਹੈ ਤੇ ਆ ਕੇ ਚੈੱਕ ਕਰ ਲਓ। ਅਸੀਂ ਸਾਢੇ ਸੱਤ ਵਜੇ ਪਹੁੰਚ ਗਏ ਆ ਤੇ ਪੀਸੀਆਰ ਵਾਲਿਆਂ ਨੇ ਦੇਖਿਆ ਤੇ ਕਹਿੰਦੇ ਫੋਟੋ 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 ਕਹਿੰਦੇ ਖਿੱਚੀਆਂ ਤੇ ਕਹਿੰਦੇ ਵੀ ਤੁਸੀਂ ਕੰਪਲੇਂਟ ਜਾ ਕੇ ਸਿਟੀ ਕੇਬਲ ਉੱਥੇ ਕਰ ਦਿਓ ਥਾਣਾ ਸਿਟੀ 'ਚ। ਉੱਥੇ ਜਾ ਕੇ ਅਸੀਂ ਕੰਪਲੇਂਟ ਕਰ ਰਹੇ ਹਾਂ ਸਾਢੇ ਸੱਤ ਪੌਣੇ ਅੱਠ ਵਜੇ ਤੇ ਹਾਲੇ ਤੱਕ ਹੁਣ ਪੌਣੇ ਦਸ ਹੋ ਗਏ, ਹਾਲੇ ਤੱਕ ਪੁਲਿਸ ਵਾਲਾ ਕੋਈ ਨਹੀਂ ਆਇਆ।
ਤੇ ਸਰ, ਕਿੰਨਾ ਕੁ ਨੁਕਸਾਨ ਹੋ ਗਿਆ ਆਪਣਾ?
ਸਾਡੇ ਇੱਕ ਲੈਪਟਾਪ ਲੈ ਗਏ, ਡੀਵੀਆਰ ਲੈ ਗਏ ਆ, ਕੈਮਰੇ ਕੂਮਰੇ ਤੋੜ ਗਏ ਆ, ਥੋੜੇ ਬਹੁਤੇ ਪੈਸੇ ਹੋਊਗੇ, ਉਹ ਚੈੱਕ ਕਰਨੇ ਹਲੇ।
ਕੋਈ ਕੈਸ਼ ਵਗੈਰਾ ਵੀ ਸੀ?
ਕੈਸ਼ ਤਾਂ ਥੋੜਾ ਹੀ ਹੋ ਸਕਦਾ ਆ, ਉਹ ਚੈੱਕ ਕਰਨਾ ਹਲੇ। ਤੇ ਪੌਣੇ ਦਸ ਹੋ ਗਏ, ਹਾਲੇ ਤੱਕ ਪੁਲਿਸ ਵਾਲਾ ਕੋਈ ਨਹੀਂ ਆਇਆ। ਪੌਣੇ ਅੱਠ ਵਜੇ ਅਸੀਂ ਕੰਪਲੇਂਟ ਕੀਤੀ ਹੈ ਥਾਣਾ ਸਿਟੀ ਦੇ ਵਿੱਚ। ਐਸਪੀ ਆਫਿਸ ਦੇ ਬਾਹਰ ਸਾਡਾ ਆਫਿਸ ਆ। ਅੱਗੇ ਰਤੂ ਦੇ ਵੀ ਚੋਰੀ ਹੋਈ, ਡਾਕਟਰ ਰਤੂ ਦੇ ਪਰਮਾਨੰਦ ਦੇ ਤਿੰਨ ਮਹੀਨੇ ਪਹਿਲਾਂ ਸਾਹਮਣੇ ਵੀ ਮਨੀ ਚੇਂਜਰ ਇੱਕ ਚੋਰੀ ਹੋਈ ਆ। ਪੰਜ ਛੇ ਮਹੀਨੇ ਆ ਜੀ ਇੰਨੀ ਵਾਰਦਾਤ ਹੋ ਰਹੀ ਕਮੇਟੀ ਦੇ ਬਾਹਰ।
ਫਗਵਾੜਾ ਸ਼ਹਿਰ ਵਿੱਚ ਚੋਰਾਂ ਦੇ ਹੌਸਲੇ ਇੰਨੇ ਬੁਲੰਦ ਹੋ ਚੁੱਕੇ ਹਨ ਕਿ ਆਏ ਦਿਨ ਇਹ ਬੇਖੌਫ ਚੋਰ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਹਨ। ਬੀਤੀ ਰਾਤ ਚੋਰਾਂ ਵੱਲੋਂ ਰਾਤ ਦੇ ਹਨੇਰੇ ਵਿੱਚ ਗੋਲ ਚੌਂਕ ਨਜ਼ਦੀਕ ਜੀਟੀ ਰੋਡ ਤੇ ਗੇਰਾ ਮਨੀ ਚੇਂਜਰ ਦੀ ਦੁਕਾਨ ਨੂੰ ਨਿਸ਼ਾਨਾ ਬਣਾਇਆ ਅਤੇ ਦੁਕਾਨ ਅੰਦਰ ਪਿਆ ਲੱਖਾਂ ਦਾ ਸਮਾਨ ਲੈ ਕੇ ਚੋਰ ਰਫੂ ਚੱਕਰ ਹੋ ਗਏ। ਮਾਮਲੇ ਸੰਬੰਧੀ ਜਾਣਕਾਰੀ ਦਿੰਦਿਆਂ ਦੁਕਾਨ ਮਾਲਕ ਚੰਦਰ ਮੋਹਨ ਗੇਰਾ ਨੇ ਦੱਸਿਆ ਕਿ ਅੱਜ ਸਵੇਰ ਉਹਨਾਂ ਨੂੰ ਸੂਚਨਾ ਮਿਲੀ ਕਿ ਉਹਨਾਂ ਦੇ ਦੁਕਾਨ ਦੇ ਸ਼ਟਰ ਟੁੱਟੇ ਹੋਏ ਹਨ ਤੇ ਜਿਸ ਤੋਂ ਬਾਅਦ ਉਹਨਾਂ ਤੁਰੰਤ ਦੁਕਾਨ ਤੇ ਪਹੁੰਚ ਕੇ ਦੇਖਿਆ ਤਾਂ ਦੁਕਾਨ ਦੇ ਸ਼ਟਰ ਟੁੱਟੇ ਹੋਏ ਸਨ ਅਤੇ ਅੰਦਰ ਪਿਆ ਸਾਰਾ ਸਮਾਨ ਖਿਲਰਿਆ ਹੋਇਆ ਸੀ ਤੇ ਦੁਕਾਨ ਤੇ ਲੱਗੇ ਸੀਸੀਟੀਵੀ ਕੈਮਰੇ ਵੀ ਟੁੱਟੇ ਹੋਏ ਸਨ। ਅੱਗੇ ਜਾਣਕਾਰੀ ਦਿੰਦਿਆਂ ਉਹਨਾਂ ਦੱਸਿਆ ਕਿ ਸ਼ਾਤਰ ਚੋਰ ਦੁਕਾਨ ਤੇ ਪਿਆ ਲੈਪਟਾਪ, ਨਕਦੀ, ਦੁਕਾਨ ਤੇ ਲੱਗੇ ਕੈਮਰਿਆਂ ਦਾ ਡੀਵੀਆਰ ਵੀ ਨਾਲ ਹੀ ਲੈ ਗਏ। ਉਹਨਾਂ ਦੱਸਿਆ ਕਿ ਐਸਪੀ ਦਫ਼ਤਰ ਤੋਂ ਕੁਝ ਹੀ ਦੂਰੀ ਤੇ ਜੀਟੀ ਰੋਡ ਤੇ ਉਹਨਾਂ ਦੀ ਗੇਰਾ ਮਨੀ ਚੇਂਜਰ ਦੇ ਨਾਮ ਤੋਂ ਦੁਕਾਨ ਹੈ ਤੇ ਚੋਰ ਇੰਨੇ ਬੇਖੌਫ ਹੋ ਚੁੱਕੇ ਹਨ ਕਿ ਉਹ ਬਿਨਾਂ ਕਿਸੇ ਦੇ ਡਰ ਤੋਂ ਸ਼ਰੇਆਮ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਹਨ। ਉਹਨਾਂ ਕਿਹਾ ਕਿ ਇਸ ਘਟਨਾ ਦੇ ਸਬੰਧ ਵਿੱਚ ਥਾਣਾ ਸਿਟੀ ਪੁਲਿਸ ਨੂੰ ਸੂਚਨਾ ਦੇ ਦਿੱਤੀ ਗਈ ਹੈ। ਉਹਨਾਂ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਸ਼ਹਿਰ ਵਿੱਚ ਵੱਧ ਰਹੀਆਂ ਚੋਰੀਆਂ ਉੱਤੇ ਨਕੇਲ ਕੱਸੀ ਜਾਵੇ ਤੇ ਜਲਦੀ ਤੋਂ ਜਲਦੀ ਇਹਨਾਂ ਚੋਰਾਂ ਨੂੰ ਫੜਿਆ ਜਾਵੇ ਤੇ ਉਹਨਾਂ ਦਾ ਚੋਰੀ ਹੋਇਆ ਸਮਾਨ ਉਹਨਾਂ ਨੂੰ ਵਾਪਸ ਦਵਾਇਆ ਜਾਵੇ। ਹੋਰ ਇਸ ਮੌਕੇ ਗੱਲਬਾਤ ਕਰਦਿਆਂ ਦੁਕਾਨ ਮਾਲਕ ਅਤੇ ਆਸ-ਪਾਸ ਦੇ ਦੁਕਾਨਦਾਰਾਂ ਨੇ ਕੀ ਕਿਹਾ, ਦੇਖੋ ਪੂਰੀ ਖਬਰ ਵਿੱਚ।
ਫਗਵਾੜਾ ਤੋਂ ਸ਼ਰਨਜੀਤ ਸਿੰਘ ਸੋਨੀ ਦੇ ਨਾਲ ਜਸ ਸ਼ਰਮਾ ਦੀ ਰਿਪੋਰਟ।
ਨਾ ਜੀ ਆਪਣਾ?
ਚੰਦਰਮੋਹਨ ਗੇਰਾ।
ਹਾਂਜੀ ਸਰ।
ਗੇਰਾ ਮਨੀ ਚੇਂਜਰ।
ਹਾਂਜੀ ਸਰ।
ਐਸਪੀ ਆਫਿਸ ਦੇ ਬਾਹਰ, ਨਗਰ ਨਿਗਮ ਫਗਵਾੜਾ।
ਸਰ, ਕੀ ਮਾਮਲਾ ਕੀ ਅੱਜ ਜਿਹੜਾ ਤੁਸੀਂ?
ਸਵੇਰੇ ਸਾਨੂੰ ਸਵਾ ਸੱਤ ਵਜੇ ਪੀਸੀਆਰ ਦਾ ਫੋਨ ਆਇਆ ਕਿ ਤੁਹਾਡੇ ਸ਼ਟਰ ਚੁੱਕਿਆ ਹੈ ਤੇ ਆ ਕੇ ਚੈੱਕ ਕਰ ਲਓ। ਅਸੀਂ ਸਾਢੇ ਸੱਤ ਵਜੇ ਪਹੁੰਚ ਗਏ ਆ ਤੇ ਪੀਸੀਆਰ ਵਾਲਿਆਂ ਨੇ ਦੇਖਿਆ ਤੇ ਕਹਿੰਦੇ ਫੋਟੋ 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 ਕਹਿੰਦੇ ਖਿੱਚੀਆਂ ਤੇ ਕਹਿੰਦੇ ਵੀ ਤੁਸੀਂ ਕੰਪਲੇਂਟ ਜਾ ਕੇ ਸਿਟੀ ਕੇਬਲ ਉੱਥੇ ਕਰ ਦਿਓ ਥਾਣਾ ਸਿਟੀ 'ਚ। ਉੱਥੇ ਜਾ ਕੇ ਅਸੀਂ ਕੰਪਲੇਂਟ ਕਰ ਰਹੇ ਹਾਂ ਸਾਢੇ ਸੱਤ ਪੌਣੇ ਅੱਠ ਵਜੇ ਤੇ ਹਾਲੇ ਤੱਕ ਹੁਣ ਪੌਣੇ ਦਸ ਹੋ ਗਏ, ਹਾਲੇ ਤੱਕ ਪੁਲਿਸ ਵਾਲਾ ਕੋਈ ਨਹੀਂ ਆਇਆ।
ਅਤੇ ਸਰ, ਕਿੰਨਾ ਕੁ ਨੁਕਸਾਨ ਹੋ ਗਿਆ ਆਪਣਾ?
ਸਾਡੇ ਇੱਕ ਲੈਪਟਾਪ ਲੈ ਗਏ, ਡੀਵੀਆਰ ਲੈ ਗਏ ਆ, ਕੈਮਰੇ ਕੂਮਰੇ ਤੋੜ ਗਏ ਆ, ਥੋੜ੍ਹੇ ਬਹੁਤੇ ਪੈਸੇ ਹੋਊਗੇ, ਉਹ ਚੈੱਕ ਕਰਨੇ ਹਾਲੇ।
ਕੋਈ ਕੈਸ਼ ਵਗੈਰਾ ਵੀ ਸੀ?
ਕੈਸ਼ ਤਾਂ ਥੋੜ੍ਹਾ ਹੀ ਹੋ ਸਕਦਾ ਆ, ਉਹ ਚੈੱਕ ਕਰਨਾ ਹਾਲੇ। ਤੇ ਪੌਣੇ ਦਸ ਹੋ ਗਏ, ਹਾਲੇ ਤੱਕ ਪੁਲਿਸ ਵਾਲਾ ਕੋਈ ਨਹੀਂ ਆਇਆ। ਪੌਣੇ ਅੱਠ ਵਜੇ ਅਸੀਂ ਕੰਪਲੇਂਟ ਕੀਤੀ ਹੈ ਥਾਣਾ ਸਿਟੀ ਦੇ ਵਿੱਚ। ਐਸਪੀ ਆਫਿਸ ਦੇ ਬਾਹਰ ਸਾਡਾ ਆਫਿਸ ਆ। ਅੱਗੇ ਰਤੂ ਦੇ ਵੀ ਚੋਰੀ ਹੋਈ, ਡਾਕਟਰ ਰਤੂ ਦੇ ਪਰਮਾਨੰਦ ਦੇ ਤਿੰਨ ਮਹੀਨੇ ਪਹਿਲਾਂ ਸਾਹਮਣੇ ਵੀ ਮਨੀ ਚੇਂਜਰ ਇੱਕ ਚੋਰੀ ਹੋਈ ਆ। ਪੰਜ ਛੇ ਮਹੀਨੇ ਆ ਜੀ ਇੰਨੀ ਵਾਰਦਾਤ ਹੋ ਰਹੀ ਕਮੇਟੀ ਦੇ ਬਾਹਰ, ਕੋਈ ਸੁਣਵਾਈ ਨਹੀਂ ਹੋ ਰਹੀ, ਕੋਈ ਚੈੱਕ ਨਹੀਂ ਹੋ ਰਿਹਾ।
ਅਤੇ ਕੋਈ ਸੀ ਸੀ ਟੀ ਕੈਮਰੇ 'ਚ ਬੰਦਿਆਂ ਦੀ ਭਾਲ ਆਈ ਹੋਵੇ?
ਉਹ ਸਾਡੇ ਸਿਟੀ ਡੀਵੀਆਰ ਚੁੱਕ ਕੇ ਲੈ ਗਏ ਆ ਤੇ ਹੁਣ ਆਂਢੀ ਗੁਆਂਢੀਆਂ ਦੇ ਕੈਮਰੇ ਪੁਲਿਸ ਵਾਲੇ ਚੈੱਕ ਕਰਨ ਤੇ ਫਿਰ ਪਤਾ ਲੱਗੇਗਾ।
ਹਾਂਜੀ। ਜਿੱਦਾਂ ਸ਼ਹਿਰ ਦੇ ਵਿੱਚ ਵਾਰਦਾਤਾਂ ਬਹੁਤ ਹੋ ਰਹੀਆਂ, ਤੁਸੀਂ ਪ੍ਰਸ਼ਾਸਨ ਕੋਲ ਕੀ ਮੰਗ ਰੱਖਦੇ ਆਪਾਂ?
ਤੇ ਪੁਲਿਸ ਵਾਲੇ ਉੱਥੇ ਪੁਲਿਸ ਵਾਲੇ ਨਕੇਲ ਪਾਉਣ ਤੇ ਉਹਨਾਂ ਨੂੰ ਫੜਨ, ਸਾਡਾ ਸਮਾਨ ਬਰਾਮਦ ਕਰਾਉਣ। ਸਾਹਮਣੇ ਇੱਕ ਚੌਂਕੀ ਪੁਲਿਸ ਚਲਾਉਣੀ ਚਾਹੀਦੀ ਗੋਲ ਚੌਂਕ ਦੇ ਵਿੱਚ।
ਹਾਂਜੀ। ਕੋਈ ਕੈਮਰੇ ਵਗੈਰਾ ਆਪਣੀ ਦੁਕਾਨ 'ਤੇ ਲੱਗੇ?
ਕੈਮਰੇ ਕੈਮਰੇ ਸਾਡੇ ਲੱਗੇ ਆ ਜੀ ਸਾਰੇ, ਦੋ ਕੈਮਰੇ ਤੋੜ ਗਏ, ਇੱਕ ਡੀਵੀਆਰ ਲੈ ਗਏ ਆ, ਬਾਕੀ ਕੈਮਰੇ ਵਿੰਗੇ ਸਿੱਧੇ ਕਰ ਦਿੱਤੇ ਆ।
ਅਤੇ ਚੌਂਕੀਦਾਰ ਵਗੈਰਾ ਨਹੀਂ ਰੱਖਿਆ ਇੱਥੇ?
ਚੌਂਕੀਦਾਰ ਅੱਗੇ ਆਉਂਦਾ ਹੁੰਦਾ ਸੀ, ਹੁਣ ਚੌਂਕੀਦਾਰ ਇਸ ਵੇਲੇ ਨਹੀਂ ਹੈਗਾ ਕਿ ਮਾਰਕੀਟ 'ਚ ਆ ਜਾਂਦਾ ਚੌਂਕੀਦਾਰ। ਆਲੇ ਦੁਆਲੇ ਕੈਮਰੇ ਚੈੱਕ ਕਰਾ ਕੇ ਤੇ ਉਹਨਾਂ ਦੀ ਭਾਲ ਕੀਤੀ ਜਾਵੇ, ਸਾਡਾ ਸਮਾਨ ਬਰਾਮਦ ਕਰਾ ਦਿੱਤਾ ਜਾਵੇ।
ਕੀ ਨਾਂ ਆਪਣਾ?
ਬਲਰਾਮ ਸ਼ਰਮਾ ਜੀ।
ਹਾਂਜੀ ਸਰ, ਕੀ ਮਾਮਲਾ ਕੀ ਅੱਜ ਜਿਹੜਾ ਸਵੇਰੇ ਸਵੇਰੇ ਇੱਥੇ ਦੁਕਾਨ ਦੇ ਬਾਹਰ ਖੜ੍ਹੇ ਹਾਂ?
ਮਾਮਲਾ ਇਹ ਹੈ ਜੀ ਕਿ ਇੱਕ ਐਸਪੀ ਸਾਹਿਬ ਦਾ ਦਫ਼ਤਰ ਕੋਲ ਹੁੰਦੇ ਹੋਏ ਔਰ ਨਾਲੇ ਹੀ ਦੁਕਾਨਾਂ ਹੁੰਦੀਆਂ ਹੋਈਆਂ ਇੱਥੇ ਚੋਰੀ ਹੋ ਗਈ ਆ। ਬਹੁਤ ਮਾੜੀ ਗੱਲ ਆ, ਪ੍ਰਸ਼ਾਸਨ ਬੜਾ ਢਿੱਲਾ ਆ ਫਿਰ ਤਾਂ। ਅਸੀਂ ਅੱਗੇ ਵੀ ਡਾਕਟਰ ਸਾਹਿਬ ਦੇ ਚੋਰੀ ਹੋਈ ਆ, ਹੋਰ ਮਨੀ ਚੇਂਜਰ ਦੇ ਵੀ ਸਾਹਮਣੇ ਵੀ ਚੋਰੀ ਹੋਈ ਆ, ਪਰ ਪ੍ਰਸ਼ਾਸਨ ਬੜਾ ਸੁੱਤਾ ਪਿਆ ਹੈ ਜੀ।
ਅਤੇ ਪੁਲਿਸ ਕੰਪਲੇਂਟ ਕੀਤੀ ਇਹਨਾਂ ਨੇ?
ਕਿ ਸ਼ਰੇਆਮ ਡੀਡੀ ਰੋਡ ਤੇ ਜਿਹੜੀ ਚੋਰੀ ਹੋਣੀ, ਸ਼ਟਰ ਛੁੱਟਣੇ, ਔਰ ਐਸਪੀ ਦਫ਼ਤਰ ਦੇ ਨਾਲ ਬਿਲਕੁਲ ਦੁਕਾਨਾਂ, ਗੇਰਾ ਮਨੀ ਚੇਂਜਰ ਜਿਹੜਾ ਸਾਜਨ ਇੰਟਰਪ੍ਰਾਈਜ਼ ਆ, ਉਹਨਾਂ ਦੇ ਸ਼ਟਰ ਤੋੜ ਕੇ, ਡੀਵੀਡੀ ਔਰ ਕੈਮਰੇ ਵੀ ਤੋੜ ਕੇ, ਸਾਰਾ ਕੁਝ ਤੋੜ ਕੇ ਬੜਾ ਫੁਰਤੀ ਨਾਲ ਜਾਣੀ ਕਿ ਇਹ ਸਾਰਾ ਕੰਮ ਕਰਤਾ।
ਗੇਰਾ ਗੇਰੇ ਮਾਰੇ
ਔਰ ਦੇਖੋ ਕਿੰਨਾ ਦੇਰ ਲਗਾਈ ਹੋਊਗੀ ਸਾਰੀਆਂ ਚੀਜ਼ਾਂ ਤੋੜਨ ਲਈ, ਕਿਸੇ ਨੂੰ ਵੀ ਨਹੀਂ ਪਤਾ ਲੱਗਾ ਕੁਛ।
ਅਤੇ ਆਪਾਂ ਨੂੰ ਕਿੰਨੇ ਵਜੇ ਪਤਾ ਲੱਗਾ ਜੀ ਇਹ?
ਇਹ ਸਵੇਰੇ ਸੱਤ ਵਜੇ ਜੀ।
ਅਤੇ ਪੁਲਿਸ ਕੰਪਲੇਂਟ ਕੀਤੀ ਤੁਸੀਂ?
ਪੁਲਿਸ ਕੰਪਲੇਂਟ ਕੀਤੀ ਜੀ, ਹਜੇ ਤੱਕ ਕੋਈ ਪੁਲਿਸ ਨਹੀਂ ਆਈ। ਦਸ ਵਜੇ ਚੱਲੇ ਆ, ਕੋਈ ਪੁਲਿਸ ਨਹੀਂ ਆਈ। ਇੱਦਾਂ ਤਾਂ ਕੋਈ ਵਾਰਦਾਤਾ ਵੀ ਹੋ ਜਾਵੇ ਤਾਂ ਪੁਲਿਸ ਨਾ ਆਵੇ ਕੋਈ।
ਅਤੇ
ਇਹ ਤਾਂ ਬਹੁਤ ਮਾੜੀ ਗੱਲ ਆ ਜੀ।
ਅਤੇ ਲਗਭਗ ਕਿੰਨ ਲਗਭਗ ਕਿੰਨਾ ਕੁ ਨੁਕਸਾਨ ਹੋ ਗਿਆ ਇਹਨਾਂ ਦਾ?
ਇਹ ਤਾਂ ਲਗਭਗ ਦੇਖੋ ਜੀ, ਇਹ ਹੁਣ ਗਿਣੂਗਾ ਵਿਚਾਰਾ ਕੈਮਰਿਆਂ ਦਾ, ਹੁਣ ਵੀਹ ਪੱਚੀ ਹਜ਼ਾਰ ਦਾ ਕੈਮਰੇ ਹੀ ਆ, ਡੀਵੀਡੀ ਆ, ਹਾਂਜੀ, ਲੈਪਟਾਪ ਲੈ ਗਏ।
ਲੈਪਟਾਪ ਲੈ ਗਏ, ਡੀਵੀਆਰ ਲੈ ਗਏ, ਲੈਪ ਲੈਪਟਾਪ ਲੈ ਗਏ,
ਹੁਣ ਲੱਖ ਦੋ ਲੱਖ ਰੁਪਏ ਦਾ ਨੁਕਸਾਨ ਤਾਂ ਹੋਣਾ ਹੀ ਹੈ ਜੀ।
ਥੋੜ੍ਹਾ ਬਹੁਤਾ ਕੈਸ਼
ਕੈਸ਼ ਵਗੈਰਾ ਵੀ ਲੈ ਗਏ ਜੀ?
ਕੈਸ਼ ਵੀ ਲੈ ਗਏ ਜੀ।
ਹੁਣ ਇਹ ਦੇਖੂਗਾ ਆਪਣਾ ਸਾਰਾ ਕੀ ਕੀ ਗਿਆ ਮੇਰਾ, ਹਜੇ ਦੇਖਿਆ ਨਹੀਂ ਇਹਨੇ। ਇਹ ਤਾਂ ਪੁਲਿਸ ਨੂੰ ਉਡੀਕਦੇ ਸੀਗੇ ਕਿ ਪੁਲਿਸ ਦੇ ਸਾਹਮਣੇ ਦੇਖੀਏ ਅਸੀਂ, ਪਰ ਇਹ ਬਹੁਤ ਮਾੜੀ ਗੱਲ ਆ ਪ੍ਰਸ਼ਾਸਨ ਲਈ। ਔਰ ਐਸਪੀ ਦਫ਼ਤਰ ਦੇ ਕੋਲ ਹੁੰਦੇ ਹੋਏ ਐਸਪੀ ਮੈਡਮ ਜਿਹੜੀ ਬਹੁਤ ਵਧੀਆ ਆਈ ਆ, ਅਸੀਂ ਤਾਂ ਕਹਿੰਦੇ ਆ, ਔਰ ਇਹ ਚੋਰੀ ਜਲਦੀ ਤੋਂ ਜਲਦੀ ਲੱਭੀ ਜਾਵੇ। ਨਾਲ- ਨਾਲੇ ਦੁਆਲੇ ਦੇ ਵੀ ਕੈਮਰੇ ਹਨ, ਉਹਨਾਂ ਚੋਂ ਵਿੱਚੋਂ ਲੈ ਕੇ ਇਹ ਚੋਰੀ ਜਲਦੀ ਤੋਂ।